ਬਸ ਟੈਂਪਰੇਰੀ ਜਿਹਾ ਦੁਨੀਆ ਤੇ ਆ ਕੇ ਲੋਕ ਭੁੱਲ ਜਾਂਦੇ ਆ ਕਿ ਅਸੀਂ ਪੱਕਾ ਹੀ ਰਹਿਣਾ ਕਿਤੇ। ਮੌਤ ਤੋਂ ਬਾਅਦ ਕੀ ਹੁੰਦਾ, ਮੈਂ ਤੁਹਾਨੂੰ ਉਹ ਦੱਸਦਾ ਗਾ। ਬੋਡੀ ਨਾਲ ਕੀ ਹੁੰਦਾ, ਤੁਹਾਨੂੰ ਸਭ ਨੂੰ ਪਤਾ ਗਾ। ਵੈਸੇ ਤੁਹਾਡੀ ਸ਼ਖਸੀਅਤ ਨਾਲ ਕੀ ਹੁੰਦਾ ਗਾ, ਇਹ ਦੁਨੀਆ ਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਹੋਣ ਜਾਂ ਤੁਹਾਡੇ ਨਾ ਹੋਣ ਦੇ ਨਾਲ, ਰੱਤੀ ਭਰ ਵੀ। ਜਿਹੜੇ ਕੁਝ ਦੋ ਚਾਰ ਲੋਕ ਤੁਹਾਡੇ ਚਾਹਣ ਵਾਲੇ ਆ, ਉਹਨਾਂ ਨੂੰ ਫਰਕ ਪਊਗਾ। ਉਹ ਰੋਣਗੇ ਮਹੀਨਾ, 2 ਮਹੀਨਾ, 3 ਮਹੀਨਾ, 6 ਮਹੀਨੇ ਤੱਕ ਬਿਲਕੁਲ ਨੋਰਮਲ ਹੋ ਜਾਣਾ। ਮਤਲਬ ਤੁਸੀਂ ਯਾਦ ਵੀ ਨਹੀਂ ਆਉਣਾ ਉਹਨਾਂ ਨੂੰ। ਕੀ ਕਹਿਣਾ, ਕਦੇ ਸਾਲ ਜਾਂ 2 ਸਾਲ ਬਾਅਦ, ਉਸ ਤੋਂ ਬਾਅਦ ਜਦੋਂ 5 ਸਾਲ ਗੁਜ਼ਰ ਗਏ, ਕੁਛ ਵੀ ਨਹੀਂ, ਨਥਿੰਗ। ਤੁਸੀਂ ਸੀਗੇ ਵੀ, ਇਹ ਵੀ ਕਿਸੇ ਨੇ ਯਾਦ ਨਹੀਂ ਕਰਨਾ ਗਾ। ਇਹ ਸੱਚਾਈ ਆ। ਤਾਂ ਬੜੀ ਛੋਟੀ ਜ਼ਿੰਦਗੀ ਆ ਇਹ, ਇੰਜੋਏ ਕਰੋ ਇਹਨੂੰ, ਮਾਣੋ। ਇੱਕ ਮੌਕਾ ਮਿਲਦਾ ਗਾ ਸਭ ਨੂੰ, ਆਪਣੇ ਆਪ ਦੇ ਹੋਣ ਦਾ ਅਹਿਸਾਸ ਹੁੰਦਾ ਕਿ ਮੈਂ ਹੈਗਾ ਏ। ਇਹ ਦੁਬਾਰਾ ਨਹੀਂ ਆਉਂਦਾ ਟਾਈਮ, ਕਦੇ ਵੀ ਨਹੀਂ ਆਉਂਦਾ ਗਾ। ਨਾ ਤਾਂ ਸਭ ਤੋਂ ਅਮੀਰ ਬੰਦਾ ਇਹ ਸਮਾਂ ਲਿਆ ਸਕਦਾ ਗਾ, ਨਾ ਕੋਈ ਬਹੁਤ ਵੱਡਾ ਕੋਈ ਪਾਵਰ ਵਾਲਾ ਕਹਿ ਲਓ, ਜਿਹਨੂੰ ਕੋਈ ਸੰਤ ਮਹਾਤਮਾ ਕਹਿੰਦੇ ਆ, ਉਹ ਵੀ ਨਹੀਂ। ਦੂਜਾ ਮੌਕਾ ਕਿਸੇ ਨੂੰ ਵੀ ਨਹੀਂ ਮਿਲਦਾ ਗਾ। ਤਾਂ ਜਿਹੜਾ ਇਹ ਇੱਕ ਮੌਕਾ ਮਿਲ ਗਿਆ ਅਚਨਚੇਤ, ਇਹ ਸਾਰਾ ਕੁਛ ਦੇਖਣ ਦਾ, ਤਾਂ ਇਹਨੂੰ ਤੁਸੀਂ ਮਾਣੋ। ਤੁਹਾਡੇ ਕੋਲ 60 ਸਾਲ, 70 ਸਾਲ ਜਾਂ 80 ਸਾਲ ਆ, ਉਹਦੇ ਵਿੱਚੋਂ ਵੀ ਤੁਹਾਡੇ ਕੋਲ ਕੰਮ ਦੇ ਬਹੁਤ ਘੱਟ ਸਾਲ ਆ। 80ਆਂ ਦੇ ਵਿੱਚੋਂ 40 ਸਾਲ ਸੌਂ ਕੇ ਨਿਕਲ ਜਾਣੇ ਆ, 10 ਸਾਲ ਬੁਢਾਪੇ ਤੇ 10 ਸਾਲ ਬਚਪਨ ਦੇ। ਥੋੜ੍ਹੀ ਜਿਹੀ ਜ਼ਿੰਦਗੀ ਹੁੰਦੀ ਆ। ਇਹ ਨਹੀਂ ਕਿ ਲੋਕ ਇੰਨੀ ਤੇਜ਼ੀ ਦੇ ਵਿੱਚ ਤੁਰੇ ਫਿਰਦੇ ਆ, ਮੈਂ ਆਹ ਕੰਮ ਕਰਨਾ, ਮੈਂ ਇਹ ਚੀਜ਼ ਕਰਨੀ ਹੈ, ਮੈਂ ਉਹ ਚੀਜ਼ ਕਰਨੀ ਆ, ਜਿਉਣਾ ਭੁੱਲ ਜਾਂਦੇ ਆ। ਸਿਰਫ ਕੀ ਕਰਦੇ ਆ, ਇੱਕ ਰੋਲ ਅਦਾ ਕਰਦੇ ਆ। ਕਹਿਣਾ ਚਾਹੁੰਦਾ ਗਾ, ਜਿਹੜੀ ਇਹ ਛੋਟੀ ਜਿਹੀ ਜ਼ਿੰਦਗੀ ਆ, ਇਹਨੂੰ ਇੰਜੋਏ ਕਰੋ। ਪਤਾ ਨਹੀਂ ਕਦੋਂ ਇਹ ਪੂਰੀ ਹੋ ਜਾਣੀ ਆ। ਤਾਂ ਜਿੰਨਾ ਟਾਈਮ ਹੈਗੇ ਆ, ਕਿਸੇ ਵੀ ਤਰ੍ਹਾਂ ਦੀ ਟੈਨਸ਼ਨ, ਕੋਈ ਵੀ ਚੀਜ਼ਾਂ, ਬਹੁਤ ਛੋਟੀਆਂ ਚੀਜ਼ਾਂ ਉਹ ਟੈਨਸ਼ਨਾਂ, ਕਾਹਦੀ ਟੈਨਸ਼ਨ ਯਾਰ? ਤੁਹਾਨੂੰ ਜੀਣ ਦਾ ਮੌਕਾ ਮਿਲਿਆ, ਇਹ ਬਹੁਤ ਵੱਡੀ ਗੱਲ ਆ। ਤੁਸੀਂ ਸਿਰਫ ਰੋਟੀ ਖਾਣੀ ਹੈ ਜਿਉਂਦੇ ਰਹਿਣ ਦੇ ਲਈ, ਬਸ। ਬਾਕੀ ਸਭ ਚੀਜ਼ਾਂ ਇਨਸਾਨ ਦੀਆਂ ਬਣਾਈਆਂ ਹੋਈਆਂ ਜਾਲ ਆ। ਬਸ ਉਹਦੇ ਵਿੱਚ ਹੀ ਫਸ ਕੇ ਬੰਦਾ ਜਿਉਣਾ ਭੁੱਲ ਜਾਂਦਾ, ਕਰਨ ਕੀ ਆਇਆ ਸੀ ਤੇ ਪੈ ਕਿਹੜੇ ਚੱਕਰਾਂ 'ਚ ਜਾਂਦਾ ਗਾ। ਇਹ ਫਿਰ ਬੰਦਾ ਉਦੋਂ ਯਾਦ ਕਰਦਾ ਜਦੋਂ ਸਾਰਾ ਕੁਛ ਕਰਨ ਨੂੰ ਆਰੀ ਹੋ ਜਾਂਦਾ, ਮੰਜੇ 'ਤੇ ਬਹਿ ਜਾਂਦਾ ਆਖਰੀ ਸਮੇਂ ਦੇ ਵਿੱਚ।
ਤਾਂ ਜਦੋਂ ਆਖਰੀ ਸਮਾਂ ਆਊਗਾ, ਤੁਹਾਨੂੰ ਇਹ ਪਛਤਾਵਾ ਨਾ ਹੋਵੇ ਕਿ ਮੈਂ ਜ਼ਿੰਦਗੀ ਦੇ ਵਿੱਚ ਇਹ ਕਰ ਲੈਂਦਾ ਜਾਂ ਉਹ ਕਰ ਲੈਂਦਾ, ਮੈਂ ਐਂ ਕੱਢ ਲਈ ਜਾਂ ਉਵੇਂ ਕੱਢ ਲਈ। ਕੋਈ ਪਛਤਾਵਾ ਨਾ ਹੋਵੇ ਜ਼ਿੰਦਗੀ ਤੋਂ। ਇਸ ਤਰ੍ਹਾਂ ਦੀ ਜ਼ਿੰਦਗੀ ਜਿਓ ਕਿ ਮਰਨ ਲੱਗੇ ਕੋਈ ਸ਼ਿਕਵਾ ਨਾ ਹੋਵੇ, ਕੋਈ ਡਰ ਨਾ ਹੋਵੇ ਅੰਦਰ ਤੁਹਾਡੇ, ਕਿ ਤੁਸੀਂ ਚੰਗੀ ਤਰ੍ਹਾਂ ਜ਼ਿੰਦਗੀ ਨੂੰ ਮਾਣਿਆ। ਉਸ ਤਰੀਕੇ ਨਾਲ ਜਿਉਣਾ ਸ਼ੁਰੂ ਕਰ ਦਿਓ ਹੁਣੇ ਤੋਂ। ਮੁੜ ਕੇ ਸਮਾਂ ਨਹੀਂ ਹੱਥ ਆਉਣਾ। ਹੁਣੇ ਤੋਂ ਮਤਲਬ ਅੱਜ ਤੋਂ। ਠੀਕ ਆ, ਆਪਾਂ ਇਹ ਗੱਲ ਡਿਟੇਲ ਦੇ ਨਾਲ ਕਰਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru. ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।